ਇਸ ਵੇਲੇ ਸਭ ਤੋਂ ਵੱਡੀ ਪੰਜਾਬੀ ਫਿਲਮ ਆ ਚੁੱਕੀ ਹੈ ਜੱਟ ਐਂਡ ਜੂਲੀਅਟ ਤਿੰਨ, ਤੇ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਸਾਨੂੰ ਉਹ ਕਿੱਦਾਂ ਦੀ ਲੱਗੀ। ਦਿਲਜੀਤ ਅਤੇ ਨੀਰੂ ਬਾਜਵਾ ਇਹ ਪੰਜਾਬੀ ਫਿਲਮ ਦੇ ਸਭ ਤੋਂ ਵੱਡੇ ਨਾਮ ਨੇ ਤੇ ਗਿਆਰਾਂ ਸਾਲ ਬਾਅਦ ਇਹਨਾਂ ਦੀ ਕੋਈ ਫਿਲਮ ਆ ਰਹੀ ਹੈ। ਜੱਟ ਐਂਡ ਜੂਲੀਅਟ ਇੱਕ ਅਤੇ ਦੋ ਬਹੁਤ ਜ਼ਿਆਦਾ ਹਿੱਟ ਰਹੀਆਂ ਸਨ, ਇਸੇ ਕਰਕੇ ਜਿਹੜੀ ਰਿਕਾਰਡ ਓਪਨਿੰਗ ਸਾਰੀ ਤੋੜ ਕੇ ਇਸ ਫਿਲਮ ਵਾਸਤੇ ਹੋ ਰਹੀਆਂ ਨੇ। ਤੇ ਇਹ ਫਿਲਮ ਜਿਹੜੀ ਹੈ ਸ਼ੁਰੂਆਤ ਜਿਹੜੀ ਹੁੰਦੀ ਹੈ, ਦਿਲਜੀਤ ਪੰਜਾਬ ਪੁਲਿਸ ਦੇ ਵਿੱਚ ਨਵੇਂ-ਨਵੇਂ ਭਰਤੀ ਹੁੰਦੇ ਨੇ ਤੇ ਜਿੱਦਾਂ ਹੀ ਪਹਿਲੇ ਦਿਨ ਉਹ ਜਾਂਦੇ ਨੇ ਤੇ ਉਹਨਾਂ ਦੀ ਮੁਲਾਕਾਤ ਉੱਥੇ ਮੁੰਸ਼ੀ ਨਾਲ ਹੁੰਦੀ ਹੈ, ਜੋ ਕਿ ਉਹਨਾਂ ਦੀ ਸੀਨੀਅਰ ਹੁੰਦੀ ਹੈ ਤੇ ਉਹਦੀ ਸੈਲਰੀ ਉਹਨਾਂ ਤੋਂ ਕਾਫੀ ਵੱਧ ਹੁੰਦੀ ਹੈ। ਇਸੇ ਕਰਕੇ ਦਿਲਜੀਤ ਪਲਾਨ ਬਣਾਉਂਦੇ ਨੇ ਕਿ ਉਹਨਾਂ ਦੇ ਨਾਲ ਉਹ ਵਿਆਹ ਕਰ ਲੈਣਗੇ ਤੇ ਜਿਹੜੀ ਸੈਲਰੀ ਹੈ ਤੇ ਰਿਸ਼ਵਤ ਮਿਲਾ ਕੇ ਉਹਨਾਂ ਦੀ ਦੋ ਲੱਖ ਰੁਪਇਆ ਮਹੀਨਾ ਇਨਕਮ ਹੋ ਜਾਵੇਗੀ। ਇਹ ਪਲਾਨ ਹੈ ਜਿਹੜਾ ਦਿਲਜੀਤ ਆਪਦੀ ਮਾਂ ਨੂੰ ਦੱਸਦੇ ਨੇ ਅਤੇ ਮਾਂ ਵੀ ਇਸ ਲਈ ਤਿਆਰ ਹੋ ਜਾਂਦੀ ਹੈ। ਤੇ ਬਾਅਦ ਦੇ ਵਿੱਚ ਦਿਲਜੀਤ ਨੂੰ ਪਤਾ ਲੱਗਦਾ ਹੈ ਕਿ ਨੀਰੂ ਬਾਜਵਾ ਨਾ ਤਾਂ ਰਿਸ਼ਵਤ ਲੈਂਦੀ ਹੈ ਤੇ ਉਸ ਨੂੰ ਆਪਦਾ ਘਰ ਆਪ ਹੀ ਚਲਾਉਣਾ ਪੈਣਾ ਹੈ, ਕਿਉਂਕਿ ਉਸ ਦੇ ਜਿਹੜੇ ਦੋ ਭਰਾ ਨੇ ਉਹ ਨਿਕੰਮੇ ਨੇ, ਕੰਮ ਕੋਈ ਨਹੀਂ ਕਰਦੇ ਅਤੇ ਉਹਨਾਂ ਦਾ ਵਿਆਹ ਵੀ ਨਹੀਂ ਹੋਇਆ, ਤੇ ਜਿਹਦੇ ਕਰਕੇ ਨੀਰੂ ਬਾਜਵਾ ਦਾ ਵੀ ਵਿਆਹ ਨਹੀਂ ਹੋ ਰਿਹਾ ਕਿਉਂਕਿ ਉਹਦੇ ਦੋਵੇਂ ਵੱਡੇ ਭਰਾ ਛੜੇ ਨੇ। ਤੇ ਨੀਰੂ ਬਾਜਵਾ ਵੀ ਦਿਲਜੀਤ ਨੂੰ ਫਸਾਉਣਾ ਚਾਹੁੰਦੀ ਹੈ ਕਿਉਂਕਿ ਇੱਕ ਤਾਂ ਉਹ ਸੋਹਣਾ ਏ ਤੇ ਇਸ ਦੇ ਨਾਲ ਉਸਦੇ ਜਿਹੜੇ ਬੱਚੇ ਨੇ ਉਹ ਸੋਹਣੇ ਹੋਣਗੇ ਤੇ ਉਹਦੇ ਭਰਾਵਾਂ ਵਾਂਗੂ ਜਿਵੇਂ ਉਹਨਾਂ ਦਾ ਵਿਆਹ ਨਹੀਂ ਹੋ ਰਿਹਾ, ਇਹ ਜਿਹੜੀ ਪ੍ਰੋਬਲਮ ਹੈ ਉਹਦੇ ਬੱਚਿਆਂ ਨੂੰ ਫੇਸ ਨਹੀਂ ਕਰਨੀ ਪਵੇਗੀ ਤੇ ਉਹ ਕਾਲੇ ਪੈਦਾ ਨਹੀਂ ਹੋਣਗੇ। ਹਾਲਾਂਕਿ ਇਹ ਕਾਈਂਡ ਆਫ ਬਾਡੀ ਸ਼ੇਮਿੰਗ ਹੈ, ਲੇਕਿਨ ਦਿਲਜੀਤ ਸਰਕੈਜ਼ਮ ਦੇ ਤੌਰ ਤੇ ਆਖਦੇ ਵੀ ਹੈ ਕਿ ਬਈ ਇਹ ਬਾਡੀ ਸ਼ੇਮਿੰਗ ਫਿਰ ਤੁਸੀਂ ਇਲਜ਼ਾਮ ਲਗਾਓਗੇ। ਸੋ ਫਿਲਮ ਜਿਹੜੀ ਹੈ ਕਾਫੀ ਮੈਸੇਜ ਵੀ ਦਿੰਦੀ ਹੈ ਸਰਕੈਜ਼ਮ ਦੇ ਵਿੱਚ। ਤੇ ਅੱਗੇ ਚੱਲ ਕੇ ਜਿਹੜਾ ਹੈ ਦੋਵਾਂ ਨੂੰ ਇੰਗਲੈਂਡ ਜਾਣਾ ਪੈਂਦਾ, ਦੋਵੇਂ ਪੰਜਾਬ ਪੁਲਿਸ ਦੇ ਵਿੱਚ ਹੁੰਦੇ ਹਨ। ਇੱਕ ਕੇਸ ਸੋਲਵ ਕਰਨ ਲਈ ਦੋਵਾਂ ਨੂੰ ਇੰਗਲੈਂਡ ਜਾਣਾ ਪੈਂਦਾ ਹੈ। ਇਸੇ ਵਿਚਕਾਰ ਦੋਵਾਂ ਨੂੰ ਇੱਕ ਦੂਜੇ ਦੀ ਨੀਅਤ ਦਾ ਪਤਾ ਲੱਗ ਜਾਂਦਾ ਹੈ ਕਿ ਦੋਵੇਂ ਇੱਕ ਦੂਜੇ ਨਾਲ ਕਿਉਂ ਵਿਆਹ ਕਰਾਉਣਾ ਚਾਹੁੰਦੇ ਸੀਗੇ ਤੇ ਕੋਈ ਪਿਆਰ ਇੱਕ ਦੂਜੇ ਨੂੰ ਨਹੀਂ ਕਰਦਾ ਹੈ। ਦਿਲਜੀਤ ਨੂੰ ਇਸੇ ਵਿਚਕਾਰ ਜਿਹੜੀ ਕੁੜੀ ਨੂੰ ਫੜਨ ਵਾਸਤੇ ਉਹ ਜਾਂਦੇ ਨੇ, ਉਸੇ ਕੁੜੀ ਦੇ ਨਾਲ ਉਹ ਪਾਰਟਨਰਸ਼ਿਪ ਕਰ ਲੈਂਦੇ ਨੇ ਬਿਜ਼ਨਸ ਦੀ ਅਤੇ ਉਸ ਦਾ ਜਿਹੜਾ ਬਿਜ਼ਨਸ ਹੈ ਉਹ ਚਲਾ ਦਿੰਦੇ ਨੇ। ਕੁੜੀ ਇੰਡੀਆ ਦੇ ਵਿੱਚ ਠੱਗੀ ਮਾਰ ਕੇ ਆਈ ਹੁੰਦੀ ਹੈ, ਲੇਕਿਨ ਉਹਦੇ ਕੁਝ ਹਾਲਾਤ ਇਦਾਂ ਦੇ ਹੁੰਦੇ ਨੇ ਕਿ ਉਸ ਨੂੰ ਠੱਗੀ ਇਹ ਮਾਰਨੀ ਪੈਂਦੀ ਹੈ। ਉਸਨੇ ਸੋਚਿਆ ਹੁੰਦਾ ਹੈ ਕਿ ਪੈਸੇ ਕਮਾਉਣ ਤੋਂ ਬਾਅਦ ਉਹ ਠੱਗੀ ਦੇ ਪੈਸੇ ਜਿਹੜੇ ਹੈ ਉਹ ਵਾਪਸ ਕਰ ਦੇਵੇਗੀ। ਸੋ ਮੈਸੇਜ ਇਹ ਦਿੱਤਾ ਇਸ ਦੇ ਵਿੱਚ ਕਿ ਜੇ ਕੁੜੀ ਠੱਗੀ ਮਾਰੇ ਉਸ ਦੀ ਬੜੀ ਬਦਨਾਮੀ ਹੁੰਦੀ ਹੈ, ਜਦਕਿ ਨੱਬੇ ਪਰਸੈਂਟ ਇਹ ਕੰਮ ਮੁੰਡੇ ਕਰਦੇ ਨੇ, ਲੇਕਿਨ ਕੁੜੀਆਂ ਨੂੰ ਕਈ ਵਾਰੀ ਜ਼ਿਆਦਾ ਬਦਨਾਮ ਕੀਤਾ ਜਾਂਦਾ ਹੈ। ਤੇ ਉਸ ਤੋਂ ਬਾਅਦ ਨੀਰੂ ਬਾਜਵਾ ਜਿਹੜੀ ਹੈ ਦਿਲਜੀਤ ਨੂੰ ਸਿੱਧੀ ਹੋ ਜਾਂਦੀ ਹੈ ਤੇ ਪੁੱਛਦੀ ਹੈ ਕਿ ਇਸਨੇ ਵਿਆਹ ਕਰਾਉਣਾ ਹੈ ਕਿ ਨਹੀਂ ਕਰਾਉਣਾ। ਦਿਲਜੀਤ ਜਿਹੜਾ ਹੈ ਦੁਚਿੱਤੀ ਦੇ ਵਿੱਚ ਫਸ ਜਾਂਦਾ ਹੈ ਕਿਉਂਕਿ ਉੱਥੇ ਪੈਸੇ ਉਹ ਵੱਧ ਕਮਾਉਣ ਲੱਗ ਜਾਂਦਾ ਹੈ। ਪੰਤਾਲੀ ਹਜ਼ਾਰ ਰੁਪਏ ਦੀ ਸੈਲਰੀ ਅੱਗੇ ਉਸ ਨੂੰ ਜਿਹੜੇ ਡਾਲਰ ਨੇ, ਜਿਹੜੇ ਪੌਂਡ ਨੇ, ਉਹ ਲੱਖਾਂ ਦਿਸਦੇ ਨੇ। ਇਸ ਕਰਕੇ ਦਿਲਜੀਤ ਜਿਹੜਾ ਹੈ ਦੁਚਿੱਤੀ 'ਚ ਫਸ ਜਾਂਦਾ ਹੈ ਤੇ ਥੋੜੀ ਬਹੁਤ ਫੀਲਿੰਗ ਉਸਦੀ ਜੈਸਮੀਨ ਬਾਜਵਾ ਲਈ ਵੀ ਡਿਵੈਲਪ ਲੱਗਦਾ ਹੈ ਹੋ ਜਾਂਦੀ ਹੈ, ਜਿਸ ਦਾ ਖੁੱਲ੍ਹੇਆਮ ਤਾਂ ਨਹੀਂ ਦੱਸਿਆ ਗਿਆ, ਪਰ ਇਹ ਭਾਵਨਾਵਾਂ ਦੇ ਨਾਲ ਦਿਸਦਾ ਜ਼ਰੂਰ ਹੈ। ਨੀਰੂ ਬਾਜਵਾ ਅੰਤ ਦੇ ਵਿੱਚ ਉਸ ਨੂੰ ਜੋ ਹੈ ਡਿਸਾਈਡ ਕਰਨ ਲਈ ਛੱਡ ਕੇ ਚਲੀ ਜਾਂਦੀ ਹੈ ਤੇ ਆਪਦੀ ਜਿਹੜੀ ਮੁੰਦਰੀ ਹੈ, ਜਿਹੜੀ ਇੰਗੇਜਮੈਂਟ ਹੋਈ ਹੁੰਦੀ ਹੈ, ਉਹ ਵੀ ਉਸ ਨੂੰ ਮੋੜ ਦਿੰਦੀ ਹੈ ਤੇ ਵਾਪਸ ਇੰਡੀਆ ਪਰਤ ਆਉਂਦੀ ਹੈ। ਉਸਦੇ ਇੰਡੀਆ ਜਾਣ ਤੋਂ ਬਾਅਦ ਦਿਲਜੀਤ ਨੂੰ ਅਹਿਸਾਸ ਹੁੰਦਾ ਹੈ ਕਿ ਨੀਰੂ ਬਾਜਵਾ ਨੂੰ ਉਹ ਪਿਆਰ ਕਰਦਾ ਹੈ ਤੇ ਅੱਗੇ ਕੀ ਹੁੰਦਾ ਹੈ ਤੁਸੀਂ ਦੇਖੋਗੇ। ਕਿਆ ਜੈਸਮੀਨ ਬਾਜਵਾ ਉਸ ਨੂੰ ਜਾਣ ਦਿੰਦੀ ਹੈ ਕਿ ਨਹੀਂ ਜਾਣ ਦਿੰਦੀ ਨੀਰੂ ਬਾਜਵਾ ਦੇ ਕੋਲ, ਇਹ ਤਾਂ ਤੁਹਾਨੂੰ ਫਿਲਮ ਦੇਖ ਕੇ ਹੀ ਪਤਾ ਲੱਗੇਗਾ ਕਿ ਦਿਲਜੀਤ ਕਿਹਦੇ ਹੁੰਦੇ ਨੇ, ਜੈਸਮੀਨ ਦੇ ਜਾਂ ਨੀਰੂ ਦੇ। ਇਹ ਜਿਹੜਾ ਹੈ ਸਸਪੈਂਸ ਇੰਨਾ ਕੁ ਜਿਹਾ ਤੁਹਾਡੇ ਲਈ ਅਸੀਂ ਰਹਿਣ ਦੇਵਾਂਗੇ। ਫਿਲਮ ਦੀ ਅਗਰ ਆਪਾਂ ਗੱਲ ਕਰੀਏ ਤਾਂ ਦਿਲਜੀਤ ਆਲ ਦਾ ਵੇ ਇਸ ਮੂਵੀ ਦੇ ਸਿਤਾਰੇ ਹਨ। ਬਹੁਤ ਅੱਛੀ ਅਦਾਕਾਰੀ ਉਹਨਾਂ ਨੇ ਕੀਤੀ ਹੈ। ਹਾਲਾਂਕਿ ਕਈ ਥਾਵਾਂ ਤੇ ਦਿਲਜੀਤ ਦੇ ਰੋਲ ਘਟਾ ਕੇ ਸਪੋਰਟਿੰਗ ਐਕਟਰਸ ਦੇ ਜੇ ਰੋਲ ਵਧਾ ਦਿੰਦੇ ਤਾਂ ਇੱਕ ਨਵਾਂ ਫਲੇਵਰ ਐਡ ਹੋ ਸਕਦਾ ਸੀ, ਲੇਕਿਨ ਸਾਰੀ ਕਮੀ ਜਿਹੜੀ ਹੈ ਦਿਲਜੀਤ ਨੇ ਪੂਰੀ ਕਰ ਦਿੱਤੀ ਹੈ। ਦਿਲਜੀਤ ਨਾ ਕਿ ਸਿਰਫ ਹੀਰੋ ਨੇ, ਕਾਮੇਡੀਅਨ ਵੀ ਨੇ, ਸਪੋਰਟਿੰਗ ਕਾਸਟ ਵੀ ਨੇ ਤੇ ਸਾਰਾ ਕੁਝ ਦਿਲਜੀਤ ਆਪਦੇ ਮੋਢਿਆਂ ਤੇ ਚੱਕੀ ਫਿਰਦੇ ਨੇ। ਨੀਰੂ ਬਾਜਵਾ ਨੇ ਵੀ ਬਹੁਤ ਅੱਛਾ ਸਾਥ ਜਿਹੜਾ ਹੈ ਦਿਲਜੀਤ ਦਾ ਦਿੱਤਾ ਹੈ ਤੇ ਜੈਸਮਿਨ ਬਾਜਵਾ ਦੀ ਵੀ ਤਾਰੀਫ ਕਰਨੀ ਹੋਵੇਗੀ। ਉਹਨਾਂ ਨੇ ਜਿਹੜੀ ਲੁੱਕ ਦਿੱਤੀ ਹੈ ਫਿਲਮ ਦੇ ਵਿੱਚ, ਪਹਿਲਾਂ ਬੜੀ ਸਿੰਪਲ, ਉਸ ਤੋਂ ਬਾਅਦ ਮਾਡਰਨ ਕੁੜੀ ਦੀ, ਉਹ ਲੋਕਾਂ ਨੂੰ ਕਾਫੀ ਪਸੰਦ ਆ ਸਕਦੀ ਹੈ। ਇਸ ਦੇ ਗਾਣੇ ਬਹੁਤ ਸੋਹਣੇ ਨੇ। ਪਾਕਿਸਤਾਨੀ ਅਦਾਕਾਰ ਨਾਸਿਰ ਚਿਨਿਓਟੀ ਤੇ ਉਹਨਾਂ ਦਾ ਜੋ ਸਾਥ ਦੇ ਰਹੇ ਨੇ, ਉਹਨਾਂ ਨੇ ਵੀ ਬੜਾ ਅੱਛੀ ਅਦਾਕਾਰੀ ਕੀਤੀ ਹੈ ਤੇ ਇੱਕ ਮੈਸੇਜ ਹਿੰਦੁਸਤਾਨ ਪਾਕਿਸਤਾਨ ਦਾ ਵੀ ਛੋਟਾ ਜਿਹਾ ਦੇ ਦਿੱਤਾ ਗਿਆ ਹੈ। ਪੰਜਾਬੀ ਯੂਥ ਕਿਉਂ ਜਿਹੜਾ ਹੈ ਬਾਹਰ ਜਾਂਦਾ ਹੈ ਤੇ ਕੀ ਉਹਨੂੰ ਕਰਨਾ ਚਾਹੀਦਾ ਹੈ, ਕਿਹੜੀ ਦੁਚਿੱਤੀ ਤੋਂ ਫਸਿਆ ਹੈ, ਉਸ ਦਾ ਵੀ ਥੋੜਾ ਬਹੁਤ ਮੈਸੇਜ ਦਿੱਤਾ ਹੈ ਤੇ ਕਾਫੀ ਸਾਰੇ ਮੈਸੇਜ ਇੱਕੋ ਫਿਲਮ ਦੇ ਵਿੱਚ ਇੱਕ ਡਾਇਲੌਗ ਜਿਹੜਾ ਦਿਲਜੀਤ ਦਾ ਆਂਦਾ ਹੈ, ਮੋਨੋਲੋਗ, ਉਹਦੇ ਵਿੱਚ ਦੇ ਦਿੱਤੇ ਗਏ ਨੇ। ਫਿਲਮ ਜਿਹੜੀ ਹੈ ਤੁਹਾਨੂੰ ਬੰਨ੍ਹ ਕੇ ਜ਼ਰੂਰ ਰੱਖੇਗੀ, ਵਿੱਚ ਦੋ ਚਾਰ ਪੰਜ ਮਿੰਟ ਲਈ ਤੁਹਾਨੂੰ ਥੋੜਾ ਜਿਹਾ ਡਰੈਗ ਲੱਗ ਸਕਦਾ ਹੈ, ਲੇਕਿਨ ਓਵਰਆਲ ਜਿਹੜੀ ਫਿਲਮ ਹੈ ਬਹੁਤ ਜ਼ਿਆਦਾ ਵਧੀਆ ਹੈ। ਇੰਟਰਵਲ ਤੋਂ ਬਾਅਦ ਜਿਹੜਾ ਕਲਾਈਮੈਕਸ ਹੈ ਬਹੁਤ ਅੱਛਾ ਹੋ ਜਾਂਦਾ ਹੈ ਤੇ ਮੈਂ ਇਸ ਫਿਲਮ ਨੂੰ ਦਵਾਂਗਾ ਪੰਜ ਵਿੱਚੋਂ ਚਾਰ ਨੰਬਰ। ਤੇ ਜ਼ਰੂਰ ਵੇਖੋ ਤੇ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ।